ਅੱਜ ਕਿਸਾਨ ਵੀਰਾਂ ਨੂੰ ਆਪਾਂ ਸਰ੍ਹੋਂ ਦੀ ਖੇਤੀ ਬਾਰੇ ਜਾਣਕਾਰੀ ਦੇਵਾਂਗੇ। ਪਹਿਲਾਂ ਆਪਣੇ ਤਕਰੀਬਨ ਏਰੀਆ ਜਿਹੜਾ ਸੀਗਾ, ਇਹ ਸਰ੍ਹੋਂ ਵਾਲਾ ਹੀ ਸੀ। ਹੁਣ ਆਪਣੇ ਬਹੁਤ ਘੱਟ ਲੋਕ ਸਰ੍ਹੋਂ ਬੀਜਦੇ ਨੇ। ਬਹੁਤ ਹੀ ਕਿਸੇ ਕਿਸੇ ਕਿਸਾਨ ਨੇ ਸਰ੍ਹੋਂ ਲਾਈ ਹੈ। ਪਹਿਲਾਂ ਜਿਹੜੀ ਸਰ੍ਹੋਂ ਸਿੱਧੇ ਹੇਠ ਰਕਬਾ ਆਪਣੇ ਬਹੁਤ ਆ, ਸਾਰਾ ਰਕਬਾ ਸਰ੍ਹੋਂ ਵਾਲਾ ਹੀ ਹੁੰਦਾ ਸੀਗਾ। ਆਹ ਹੁਣ ਆਪਣੇ 3-4 ਕਿੱਲਿਆਂ ਦਾ ਟੱਕ ਕਿਤੇ ਨਹੀਂ ਮਿਲਦਾ, ਆਹੀ ਇੱਕੋ ਹੀ ਹੈ। ਅਤੇ ਇਹਦੇ ਬਾਰੇ ਜਾਣਕਾਰੀ ਦਿੰਦੇ ਵੀ ਹੁਣ ਇਹਨੇ ਫੁੱਲ ਚੱਕ ਲਏ, ਫਲੀਆਂ ਬਣੀ ਜਾਂਦੀਆਂ। ਇਹਦੇ ਵਾਸਤੇ M45 ਦੀ ਹੁਣ ਲੋੜ ਹੈ। ਜੇ M45 ਦੀ, ਸਲਫਰ ਦੀ ਦੋ ਸਪਰੇਹਾਂ ਹੋ ਜਾਣ ਤਾਂ ਇਹਨੂੰ ਉੱਲੀ ਰੋਗ ਨਹੀਂ ਲੱਗਦਾ। ਜਿਹੜੇ ਪੀਲੀ ਕੁੰਗੀ ਹੁੰਦੀ ਹੈ ਜਾਂ ਚਿੱਟੀ ਕੁੰਗੀ, ਗਲੋਟੇ ਜਿਹੇ ਬਣ ਜਾਂਦੇ ਫਲੀਆਂ ਕੋਲੇ, ਉਹ ਨਹੀਂ ਬਣਦੇ ਅਤੇ ਸਰ੍ਹੋਂ ਦਾ ਜਿਹੜਾ ਪਕਾ ਵੀ ਵਧੀਆ ਹੁੰਦਾ। ਬਾਕੀ ਇਹ ਸਰ੍ਹੋਂ ਟੁੱਟੀ ਨਹੀਂ ਹੈ। ਜੇ ਮਤਲਬ ਕਿ ਥੋੜ੍ਹੀ ਵਿਰਲੀ ਹੋਵੇ ਸਰ੍ਹੋਂ, 8 ਤੋਂ 12 ਇੰਚੀ ਤੱਕ ਬੂਟਾ ਹੋਵੇ, ਸਰ੍ਹੋਂ ਬਹੁਤ ਫੈਲ ਜਾਂਦੀ ਹੈ। ਪਰ ਇਹ ਸੰਘਣੀ ਹੋਣ ਕਰਕੇ ਫੈਲਾਅ ਨਹੀਂ ਹੋਇਆ। ਅਤੇ ਇਹਦੇ ਵਾਸਤੇ ਤੁਹਾਨੂੰ ਚਾਹੀਦਾ ਵੀ ਸਰ੍ਹੋਂ ਜਿੰਨੀ ਵੱਧ ਤੋਂ ਵੱਧ ਟੁੱਟਦੀ ਹੈ, ਉਨਾ ਹੀ ਚੰਗਾ ਹੁੰਦਾ। ਜੇ ਸਰ੍ਹੋਂ ਟੁੱਟਦੀ ਰਹੇ, ਸਰ੍ਹੋਂ ਦੇ ਬੂਟੇ ਫੈਲ ਜਾਂਦੇ ਨੇ, ਤਾਂ ਸਰ੍ਹੋਂ ਦਾ ਨਿਕਾਲ ਅਤੇ ਝਾੜ ਵੀ ਵਧੀਆ ਹੁੰਦਾ, ਸਰ੍ਹੋਂ ਦਾ ਪਕਾ ਵੀ ਵਧੀਆ ਹੁੰਦਾ। ਹੁਣ ਇਸ ਟਾਈਮ ਇਹਨਾਂ ਨੂੰ ਲੋੜ ਹੈਗੀ M45 ਜਾਂ ਸਲਫਰ ਦੀ। ਇਹਨਾਂ ਚੀਜ਼ਾਂ ਨਾਲ ਤੇਲ ਦੀ ਮਾਤਰਾ ਵੀ ਵੱਧਦੀ ਹੈ ਅਤੇ ਸਰ੍ਹੋਂ ਦਾ ਨਿਕਾਲ ਵੀ ਚੰਗਾ ਹੁੰਦਾ। ਉਸ ਤੋਂ ਬਾਅਦ ਜਦੋਂ ਇਹ ਪਕਾ 'ਤੇ ਆ ਜੂਗੀ, ਉਹ ਤੋਂ ਬਾਅਦ ਇਹ ਥੋੜ੍ਹਾ ਸੁੰਡੀ ਦਾ ਹਮਲਾ ਹੁੰਦਾ। ਨਾਰਮਲ ਜਿਹੀ ਸਪਰੇਅ ਨਾਲ ਹੀ ਮਤਲਬ ਉਹ ਸੁੰਡੀ ਖਤਮ ਹੋ ਜਾਂਦੀ ਹੈ, ਜੇਕਰ ਸਮੇਂ ਸਿਰ ਛਿੜਕੀ ਜਾਵੇ। ਉਹ ਤੋਂ ਬਾਅਦ ਤੇਲੇ ਦਾ ਹੁੰਦਾ, ਅਕਟਾਰਾ ਵਗੈਰਾ ਦੀਆਂ ਦੋ ਸਪਰੇਹਾਂ ਹੋ ਜਾਣ ਤਾਂ ਇਹਦਾ ਤੇਲਾ ਵੀ ਕੋਈ ਬਾਹਲਾ ਜ਼ਿਆਦਾ ਨੁਕਸਾਨ ਨਹੀਂ ਕਰਦਾ। ਜੇ ਆਪਾਂ ਸਪਰੇਅ ਨਾ ਕਰੀਏ ਤਾਂ ਇਹ 'ਤੇ ਤੇਲਾ ਉੱਤੋਂ ਦੀ ਪੈ ਜਾਂਦਾ। ਇਹ ਵੀ ਇੱਕ ਸੁੰਡੀ ਦਾ ਹੈਗਾ। ਸੁੰਡੀ ਵੀ ਜੇ ਆਪਾਂ ਨਾ ਧਿਆਨ ਦਈਏ ਤਾਂ ਸੁੰਡੀ ਇਹਦੇ ਸਾਰੇ ਪੱਤੇ ਫਲੀਆਂ ਨੂੰ ਦਿਨਾਂ 'ਚ ਹੀ ਖਾ ਜਾਂਦੀ ਹੈ। ਜੇ ਹਲਕੀ ਜਿਹੀ ਸਪਰੇਅ ਹੋ ਜਾਏ ਨਾ, ਫਿਰ ਕੋਈ ਚੱਕਰ ਨਹੀਂ ਇਹਨੂੰ। ਫਿਰ ਇਹ ਤਕਰੀਬਨ ਸੁੰਡੀ ਜਿਹੜੀ ਹਲਕੀ ਜਿਹੀ ਸਪਰੇਅ ਦੀ ਮਰ ਜਾਂਦੀ ਹੈ। ਦੇਖੋ, ਬਹੁਤ ਵਧੀਆ ਫਸਲ ਹੈ ਇਹ, ਸਾਡੇ ਵਪਾਰਕ ਫਸਲ ਵੀ ਹੈ ਅਤੇ ਇਹ ਘਰੇਲੂ ਵੀ ਹੈ, ਤੇਲ ਦੀਆਂ ਲੋੜਾਂ ਪੂਰੀਆਂ ਕਰਦੀ ਹੈ ਅਤੇ ਧਰਤੀ ਦਾ ਸ਼ਿੰਗਾਰ ਵੀ ਹੈ। ਦੇਖੋ ਤੁਸੀਂ ਚਾਰ ਚੁਫੇਰੇ ਕਿਵੇਂ ਕਿੰਨੀ ਸੋਹਣੀ ਲੱਗਦੀ ਹੈ, ਦੂਰੋਂ ਹੀ ਭਮਕਾਂ ਮਾਰਦੀ ਹੈ ਸਿਉਣੇ ਰੰਗੀ ਫਸਲ। ਇਹ ਧਰਤੀ ਦਾ, ਕੁਦਰਤ ਦਾ ਸ਼ਿੰਗਾਰ ਇੱਕ ਕਿਸਮ ਦਾ। ਇਹਨੂੰ ਘੱਟੋ ਘੱਟ ਆਪਦੇ ਇੱਕ ਦੋ ਕਿਆਰੇ ਬੀਜਿਆ ਕਰੋ। ਜੇ ਤੁਸੀਂ 2 ਕਨਾਲਾਂ ਵੀ ਬੀਜ ਲਈਆਂ ਤਾਂ ਸਾਲ ਭਰ ਤੁਹਾਨੂੰ ਲੋੜ ਨਹੀਂ ਹੈ ਤੇਲ ਮੁੱਲ ਲੈਣ ਦੀ। ਘਰੇ ਤੁਸੀਂ ਸ਼ੁੱਧ ਤੇਲ ਵਰਤ ਸਕਦੇ ਹੋ, ਕਿਉਂਕਿ ਬਾਜ਼ਾਰਾਂ ਦੇ ਵਿੱਚ ਨਾ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਮਿਲਾਵਟ ਵਾਲਾ ਤੇਲ ਆਉਂਦਾ।
ਜੇ ਆਪਾਂ ਜਾਣੀਏ ਤਾਂ ਜਿਹੜਾ ਦੁੱਧ ਤੋਂ ਬਾਅਦ ਸਰ੍ਹੋਂ ਦਾ ਤੇਲ ਹੀ ਜਿਹੜਾ ਮਿਲਾਵਟ ਵਾਲਾ ਆਉਂਦਾ, ਜਿਹੜਾ ਵੱਖ ਵੱਖ ਬਿਮਾਰੀਆਂ ਪੈਦਾ ਕਰਦਾ, ਸਰੀਰ ਨੂੰ ਕਮਜ਼ੋਰ ਕਰਦਾ। ਇਸ ਕਰਕੇ ਥੋੜ੍ਹੀ ਜਿਹੀ ਤਕਲੀਫ ਕਰ ਲਿਆ ਕਰੋ ਵੀ ਆਪਦੇ ਜੋਗੀ ਸਰ੍ਹੋਂ ਜ਼ਰੂਰ ਬੀਜਿਆ ਕਰੋ। ਬਾਕੀ ਇਹਨੂੰ ਸਾਂਭਣਾ ਕੋਈ ਔਖਾ ਨਹੀਂ ਹੈ। ਇਹਨੂੰ ਸਪਰੇਹਾਂ ਵੀ ਇਹ ਪਤਲੀਆਂ ਪਤਲੀਆਂ ਭਾਲਦੀ ਆ, ਕੋਈ ਹਾਰਡ ਸਪਰੇਅ ਦੀ ਲੋੜ ਨਹੀਂ ਹੈ। ਜਿਵੇਂ ਅਕਟਾਰਾ ਵਗੈਰਾ ਜਾਂ ਥੋੜ੍ਹੀ ਜਿਹੀ ਜੇ ਸੁੰਡੀ ਦੇ ਟਾਈਮ 'ਤੇ ਭਾਵੇਂ ਦੀ ਕਲੋਰੀ ਹਲਕੀ ਜਿਹੀ ਛਿੜਕ ਦਿਓ, ਇਹਦੀ ਸੁੰਡੀ ਖਤਮ ਹੋ ਜਾਂਦੀ ਹੈ। ਇਹ ਕੋਈ ਬਾਹਲਾ ਮਤਲਬ ਕਿ ਸਿਰਫ ਵੱਢਣ ਕੱਢਣ ਵੇਲੇ ਥੋੜ੍ਹੀ ਜਿਹੀ ਆਪਣੇ ਕਿਸਾਨ ਭਰਾ ਤਕਲੀਫ ਮੰਨਦੇ ਨੇ, ਕਿਉਂਕਿ ਹੱਥੀਂ ਕੰਮ ਕਰਨਾ ਪੈਂਦਾ। ਹਜੇ ਤੱਕ ਕੰਬਾਈਨ ਦਾ ਤਾਂ ਕੰਮ ਚੱਲਿਆ ਨਹੀਂ ਵੀ ਡਾਇਰੈਕਟ ਵੱਢਦੇ, ਤਾਂ ਥੋੜ੍ਹਾ ਜਿਹਾ ਤਾਂ ਆਪਾਂ ਨੂੰ ਤਕਲੀਫ ਕਰਨੀ ਪੈਣੀ ਹੈ ਵੀ ਆਪਾਂ ਹੱਥੀਂ ਵੀ ਕੁਛ ਕਰਿਆ ਕਰੀਏ, ਸਰ੍ਹੋਂ ਬੀਜਿਆ ਕਰੀਏ ਥੋੜ੍ਹੀ ਬਹੁਤੀ। ਇਹ ਆਪਣੀਆਂ ਲੋੜਾਂ ਵੀ ਪੂਰੀਆਂ ਕਰਦੀ ਹੈ। ਜਿੱਥੇ ਸੰਘਣੀ ਹੈ ਤਾਂ ਪੱਟੀ ਵੀ ਜਾ ਸਕਦੀ ਹੈ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜ਼ਰੂਰ ਪ੍ਰਵਾਨ ਕਰੋ। ਜੇ ਕਿਸੇ ਨੂੰ ਹੋਰ ਇਹ ਤੋਂ ਬਾਅਦ ਜਾਣਕਾਰੀ ਹੋਈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡਾ ਚੈਨਲ ਲਾਜ਼ਮੀ ਸਬਸਕ੍ਰਾਈਬ ਕਰ ਲਿਆ ਕਰੋ। ਸਤਿ ਸ੍ਰੀ ਅਕਾਲ।